Sanjha TV ਦੀ ਟੀਮ ਇਸ ਵੇਲੇ ਸਰੀ ਦੀ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਪਹੁੰਚੀ ਹੈ, ਕਿਉਂਕਿ ਸਰਦਾਰ ਹਰਦੀਪ ਸਿੰਘ ਨਿੱਜਰ ਦਾ 18 ਜੂਨ 2023 ਨੂੰ ਹੋਏ ਕਤਲ ਦੇ ਸਬੰਧ ਵਿੱਚ ਪਿਛਲੇ ਸ਼ੁੱਕਰਵਾਰ ਨੂੰ ਜਿਹੜੀਆਂ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ, ਉਹਦੇ ਵਿੱਚ ਉਹਨਾਂ ਨੂੰ ਮੁੱਖ ਦੋਸ਼ੀ ਮੰਨਿਆ ਗਿਆ, ਜਿਹੜੇ ਕਿ ਤਿੰਨੋਂ ਪੰਜਾਬ ਦੇ ਰਹਿਣ ਵਾਲੇ ਭਾਰਤੀ ਮੂਲ ਦੇ ਉਹ ਲੋਕ ਨੇ ਜਿਹੜੇ ਐਜ਼ ਏ ਵਿਦਿਆਰਥੀ ਇੱਥੇ ਪਹੁੰਚੇ ਸਨ ਔਰ ਇੱਥੇ ਆ ਕੇ ਇਹਨਾਂ ਨੇ ਜਿਹੜਾ ਇਹ ਕੁਕਰਮ ਕੀਤਾ ਹੈ, ਉਸ ਸਬੰਧ ਦੇ ਵਿੱਚ ਤਿੰਨਾਂ ਨੂੰ ਐਡਮਿੰਟਨ ਤੋਂ ਸ਼ੁੱਕਰਵਾਰ ਨੂੰ ਗ੍ਰਿਫਤਾਰ ਕਰਕੇ ਅੱਜ ਸਰੀ ਦੀ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ, ਜਿੱਥੇ ਵੱਡੀ ਤਾਦਾਦ ਦੇ ਵਿੱਚ ਜਿਹੜਾ ਮੀਡੀਆ ਸਾਰਾ ਪਹੁੰਚਿਆ ਹੋਇਆ ਹੈ। ਕਮਲਪ੍ਰੀਤ ਸਿੰਘ ਅਤੇ ਕਰਨ ਬਰਾੜ, ਇਹ ਤਿੰਨੋਂ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਉਹਨਾਂ ਬਾਬਤ ਕੀ ਗੱਲਬਾਤ ਹੁੰਦੀ ਹੈ, ਉਹ ਆਉਣ ਵਾਲਾ ਸਮਾਂ ਦੱਸੇਗਾ, ਪਰੰਤੂ ਵੱਡੀ ਤਾਦਾਦ ਦੇ ਵਿੱਚ ਜਿੱਥੇ ਮੀਡੀਆ ਪਹੁੰਚਿਆ, ਉਹਦੇ ਨਾਲ ਨਾਲ ਕਮਿਊਨਿਟੀ ਦੀਆਂ ਬਹੁਤ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਨੇ ਤੇ ਇਸ ਦੇ ਵਿੱਚ ਜਿਹੜੀ ਵੀ ਗੱਲਬਾਤ ਹੋਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜਿਵੇਂ ਜ਼ਿਕਰ ਕੀਤਾ ਹੈ ਕਿ 18 ਜੂਨ ਨੂੰ ਗੁਰਦੁਆਰਾ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸਰਦਾਰ ਹਰਦੀਪ ਸਿੰਘ ਨਿੱਜਰ ਦਾ ਦਿਨ ਦਿਹਾੜੇ ਗੋਲੀਆਂ ਨਾਲ ਕਤਲ ਕਰ ਦੇਣਾ ਤੇ ਉਹਨਾਂ ਤਿੰਨੇ ਦੋਸ਼ੀ ਕਾਤਲਾਂ ਨੂੰ ਅੱਜ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਉਸ ਸਬੰਧ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਮੁੱਖ ਪ੍ਰਬੰਧਕਾਂ ਦੇ ਵਿੱਚੋਂ ਔਰ ਸਰਦਾਰ ਹਰਦੀਪ ਸਿੰਘ ਨਿੱਜਰ ਦੇ ਬਹੁਤ ਹੀ ਨਜ਼ਦੀਕੀ ਸਾਥੀ ਸਰਦਾਰ ਗੁਰਮੀਤ ਸਿੰਘ ਤੂਰ ਇਸ ਵੇਲੇ ਅਦਾਲਤ ਦੇ ਬਾਹਰ ਆਏ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੂਰ ਸਾਹਿਬ, ਸਭ ਤੋਂ ਪਹਿਲਾਂ ਅੱਜ ਜਿਹੜਾ ਇਹ, ਕਿਉਂਕਿ 10 ਮਹੀਨੇ ਬੀਤ ਗਏ ਨੇ, 10 ਮਹੀਨੇ ਬੀਤਣ ਤੋਂ ਬਾਅਦ ਆਖਰਕਾਰ ਪੁਲਿਸ ਨੇ ਆਪਣੀ ਮਿਹਨਤ ਸਦਕਾ ਉਹਨਾਂ ਤਿੰਨਾਂ ਦੋਸ਼ੀਆਂ ਨੂੰ ਲੱਭ ਲਿਆ, ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਕਿਵੇਂ ਅੱਜ ਲੱਗ ਰਿਹਾ? ਕਿਉਂਕਿ 10 ਮਹੀਨੇ ਬੜੀ ਮਿਹਨਤ ਕੀਤੀ ਤੁਸੀਂ ਵੀ ਲਗਾਤਾਰ, ਸਾਰੀ ਟੀਮ ਨੇ, ਸਾਰੇ ਗੁਰਸਿੱਖਾਂ ਨੇ, ਅੱਜ ਕਿਸ ਤਰ੍ਹਾਂ ਲੱਗ ਰਿਹਾ ਜੀ?
ਸਭ ਤੋਂ ਪਹਿਲਾਂ ਆਪ ਜੀ ਨੂੰ ਤਾਂ ਆਪ ਜੀ ਦੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੇ ਤਿੰਨ ਇੰਡੀਅਨ ਨੈਸ਼ਨਲ ਫੜ ਹੋਏ ਆ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦੇ ਕਾਤਲ, ਤੇ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਸੋ ਸਭ ਤੋਂ ਇਹਦੇ ਵਿੱਚ ਅਸੀਂ ਸਮਝਦੇ ਹਾਂ ਕਿ ਜਿਹੜੀ ਡੈਮੋਕ੍ਰੇਸੀ ਦੀ ਜਿੱਤ ਹੋਈ ਆ ਔਰ ਜਿਹੜੀ ਲੋਕਾਂ ਦੀ ਆਵਾਜ਼ ਸੁਣੀ ਗਈ ਆ, ਉਹਦੇ ਤੇ ਅਸੀਂ ਇਹ ਮਾਣ ਵੀ ਕਰ ਰਹੇ ਹਾਂ ਔਰ ਨਾਲ ਦੀ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਇਹ ਜਿੱਥੇ ਇਹ ਤਿੰਨ ਕਾਤਲ ਫੜੇ ਗਏ ਆ, ਉੱਥੇ ਇਹਨਾਂ ਨੂੰ ਲੌਜਿਸਟਿਕ ਮੁਹੱਈਆ ਕਰਾਉਣ ਵਾਲੇ, ਸਾਰਾ ਇਹਨਾਂ ਦਾ ਫੰਡਿੰਗ ਕਰਨ ਵਾਲੇ, ਸਾਰਾ ਜੋ ਸਿਸਟਮ ਇੱਥੇ ਦਾ ਇਹਨਾਂ ਦੀ ਦੇਖਭਾਲ ਕੀਤੀ ਆ, ਉਹ ਇੰਡੀਅਨ ਕੌਂਸਲੇਟ ਸੰਜੇ ਵਰਮਾ ਤੇ ਜਾਂ ਉਹਨਾਂ ਦੇ ਹੋਰ ਜਿਹੜੀਆਂ ਕਠਪੁਤਲੀਆਂ ਜਿਹੜੀਆਂ ਸਾਡੇ ਦੇ ਵਿੱਚੋਂ ਹੀ ਜਿਹੜੇ ਖਰੀਦੇ ਹੋਏ ਆ, ਉਹਨਾਂ ਨੇ ਸਾਰਾ ਕੁਝ ਕੀਤਾ। ਤੇ ਜਿੱਥੇ ਅੱਜ ਇਹ ਕਾਤਲ ਨੰਗੇ ਹੋਏ ਆ, ਅਸੀਂ ਇਹ ਵੀ ਕੈਨੇਡਾ ਗੌਰਮੈਂਟ ਨੂੰ ਅਪੀਲ ਕਰਾਂਗੇ ਕਿ ਇਹਦੇ ਜਿਹੜੇ ਉਹ ਦੂਸਰੇ ਦੋਸ਼ੀ ਵੀ ਆ, ਜਿਹੜੇ ਮਤਲਬ ਹੈਗੇ ਆ, ਚਾਹੇ ਉਹ ਕੌਂਸਲੇਟ ਸੰਜੇ ਵਰਮਾ ਆ, ਚਾਹੇ ਮਨੀਸ਼ ਆ, ਉਹ ਵੀ ਸਾਰੇ ਦੁਨੀਆ ਦੇ ਸਾਹਮਣੇ ਨੰਗੇ ਹੋਣੇ ਚਾਹੀਦੇ ਆ। ਉਹਨਾਂ ਦਾ ਸੱਚ ਆ ਜਿਹੜਾ ਉਜਾਗਰ ਹੋਣਾ ਚਾਹੀਦਾ। ਤੇ ਜਿਹੜੇ ਕੌਜ਼ ਨੂੰ ਸਮਾਪਤ ਕਰਨ ਵਾਸਤੇ, ਕਿਉਂਕਿ ਰੈਫਰੈਂਡਮ ਦੀ ਮੁਹਿੰਮ ਜਿਹੜੇ ਭਾਈ ਸਾਹਿਬ, ਭਾਈ ਨਿੱਜਰ ਸਾਹਿਬ ਜਿਹੜੇ ਲੀਡ ਕਰ ਰਹੇ ਸਨ, ਉਹਨੂੰ ਇਹ ਰੋਕਣ ਦੇ ਵਾਸਤੇ ਉਹਨਾਂ ਦੀ ਸ਼ਹਾਦਤ ਕੀਤੀ ਆ। ਪਰ ਜਿਹੜੀਆਂ ਸੰਗਤਾਂ ਆ, ਉਹਨਾਂ ਨੇ ਦੋ ਵਾਰ ਰੈਫਰੈਂਡਮ ਇੱਥੇ ਹੋਏ ਆ ਤੇ ਹੁਣ ਕੈਲਗਰੀ ਦੇ ਵਿੱਚ ਵੀ ਹੋ ਰਿਹਾ 28 ਜੁਲਾਈ ਨੂੰ। ਤੇ ਉਹਦੇ ਤੇ ਸੰਗਤਾਂ, ਪੂਰੀ ਕੌਮ ਕਮਿਟਡ ਆ, ਉਹ ਹੋ ਕੇ ਰਹੇਗਾ। ਔਰ ਸਿੱਖ ਫਾਰ ਜਸਟਿਸ, ਸਾਰੀਆਂ ਸਿੱਖ ਸੰਗਤਾਂ ਹੁਣ ਇਸ ਚੀਜ਼ ਦੇ ਉੱਤੇ ਕਮਿਟਡ ਆ ਕਿ ਜੇ ਭਾਈ ਨਿੱਜਰ ਨੂੰ ਸ਼ਹੀਦ ਕਰਕੇ ਤੁਸੀਂ ਸ਼ਾਇਦ ਸੋਚਦੇ ਸੀ ਵੀ ਸ਼ਾਇਦ ਖਾਲਿਸਤਾਨ ਰੈਫਰੈਂਡਮ ਦੀ ਮੁਹਿੰਮ ਰੋਕੀ ਜਾਊਗੀ, ਉਹ ਰੁਕਣ ਵਾਲੀ ਨਹੀਂ। ਪਰ ਖਾਲਸਾ ਕੌਮ ਹਮੇਸ਼ਾ ਨਿਆਂ ਕਰਦਾ ਔਰ ਨਿਆਂ ਦੇ ਆਸਰੇ ਤੇ ਜੀਂਦਾ ਤੇ ਇਹਦੀ ਬਹੁਤ ਵੱਡੀ ਜਿਹੜੀ ਇਨਸਾਫ ਤੇ ਨਿਆਂ ਜ਼ਰੂਰ ਮਿਲੂਗਾ।
ਬਹੁਤ ਬਹੁਤ ਧੰਨਵਾਦ ਜੀ।
ਜੀ।
ਇਹ ਸਨ ਸਰਦਾਰ ਗੁਰਮੀਤ ਸਿੰਘ ਤੂਰ, ਜਿਹਨਾਂ ਨਾਲ ਗੱਲਬਾਤ ਕੀਤੀ ਹੈ। ਆਓ ਫਿਰ ਅੱਗੇ ਲੈ ਕੇ ਚੱਲਦੇ ਹਾਂ, ਅਦਾਲਤ ਦੇ ਵਿੱਚ ਹੋਰ ਸ਼ਖਸੀਅਤਾਂ ਨਾਲ ਗੱਲਬਾਤ ਕਰਦੇ ਹਾਂ। BC ਸਿੱਖ ਕੌਂਸਲ ਦੇ ਸਪੋਕਸਪਰਸਨ ਸਰਦਾਰ ਮਨਿੰਦਰ ਸਿੰਘ ਗੋਇਲ, ਜਿਹੜੇ ਕਿ ਇਸੇ ਇਲਾਕੇ ਦੇ ਵਿੱਚ ਪਲੇ ਨੇ, ਸਰਦਾਰ ਨਿੱਜਰ ਉਹਨਾਂ ਦੇ ਬਹੁਤ ਨਜ਼ਦੀਕੀ ਸਾਥੀ, ਅੱਜ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਆਏ ਨੇ, ਕਿਉਂਕਿ ਪ੍ਰੋਵਿੰਸ਼ੀਅਲ ਕੋਰਟ ਦੇ ਵਿੱਚ ਉਹਨਾਂ ਤਿੰਨੇ ਦੋਸ਼ੀ ਕਾਤਲਾਂ ਨੂੰ ਪੇਸ਼ ਕੀਤਾ ਜਾਣਾ ਹੈ, ਉਸ ਸਬੰਧ ਦੇ ਵਿੱਚ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਮਨਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਅੱਜ ਜਿਹੜਾ 10 ਮਹੀਨੇ ਬੀਤ ਜਾਣ ਦੇ ਬਾਵਜੂਦ ਜਿਹੜਾ ਨਿਆਂ ਕੁਛ ਮਿਲਿਆ ਹੈ ਕਿ ਉਹਨਾਂ ਅਸਲ ਦੋਸ਼ੀਆਂ ਨੂੰ ਇਹਨਾਂ ਨੇ ਫੜ ਲਿਆ ਹੈ, ਉਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
I think ਜੇ ਅਸਲ ਦੋਸ਼ੀ ਤਾਂ ਹਿੰਦੁਸਤਾਨ ਦੀ ਸਰਕਾਰ ਆ, ਭਾਰਤੀ ਸਰਕਾਰ ਆ। ਇਹਨਾਂ ਨੂੰ ਜਿੱਦਾਂ ਅੱਜ ਫੜਿਆ ਗਿਆ ਹੈ 3 ਕੁ ਦਿਨ ਪਹਿਲਾਂ, ਇਹਨਾਂ ਦੇ ਵਿੱਚ ਇਹ ਵੀ ਜ਼ਾਹਿਰ ਹਾਲੇ ਹੋਣਾ ਆ ਕਿ ਕਿੰਨੀ ਕੁ ਸਾਜ਼ਿਸ਼ ਕਿੱਥੇ ਤੱਕ ਪਹੁੰਚਦੀ ਆ। ਇੰਡੀਆ ਦੀ ਜਿਹੜੀ ਫੋਰਨ ਇੰਟਰਫੀਰੈਂਸ ਕੈਨੇਡਾ 'ਚ ਚੱਲਦੀ ਹੈ, ਉਹ ਵੀ ਹਾਲੇ ਇੱਥੇ ਸਾਰਾ ਕੁਝ ਉਹਦਾ ਪਰਦਾਫਾਸ਼ ਹੋਣਾ ਆ। ਸੋ I think ਇਹ ਇੱਕ ਬਹੁਤ ਵਧੀਆ ਪਹਿਲਾ ਸਟੈਪ ਆ ਜਿਹਦੇ ਵਿੱਚ ਪਤਾ ਲੱਗਦਾ ਹੈ ਕਿ ਕੌਣ ਸੀਗੇ ਜਿਨ੍ਹਾਂ ਨੇ ਆਪਰੇਸ਼ਨ ਪਲਾਨ ਕੀਤਾ, ਕੌਣ ਸੀਗੇ ਜਿਨ੍ਹਾਂ ਨੇ ਸਾਰਾ ਕੁਝ ਇੱਥੇ ਆਣ ਕੇ ਗੋਲੀਆਂ ਚਲਾਈਆਂ। ਪਰ ਜਿਹਨਾਂ ਉਹਨਾਂ ਨੇ ਭੇਜਿਆ ਆ, ਜਿਨ੍ਹਾਂ ਨੇ ਇਹ ਸਾਜ਼ਿਸ਼ ਰਚੀ ਆ, ਜਿਨ੍ਹਾਂ ਨੇ ਸਿੱਖ ਲੀਡਰਸ਼ਿਪ ਉੱਤੇ ਅਟੈਕ ਕਰਨਾ ਸੀ ਕੈਨੇਡਾ, US ਦੇ ਵਿੱਚ ਵੀ, I think ਉਹ ਜਿਹੜੀ ਗੱਲ ਹਾਲੇ ਅਧੂਰੀ ਆ। ਸੋ ਇਹ ਪਹਿਲਾ ਸਟੈਪ ਵਧੀਆ ਆ, ਪਰ ਹਾਲੇ ਬਹੁਤ ਹਾਲੇ ਤੋਂ ਅੱਗੇ ਵੀ ਕੰਮ ਕਰਨ ਵਾਲਾ।
ਤੁਹਾਨੂੰ ਲੱਗਦਾ ਹੈ ਕਿ ਸਿਰਫ ਅਜੇ ਕਤਲ ਕਰਨ ਵਾਲੇ ਤੇ ਗੋਲੀਆਂ ਚਲਾਉਣ ਵਾਲੇ ਫੜੇ ਗਏ ਨੇ, ਇਹਨਾਂ ਦੇ ਪਿੱਛੇ ਜਿਹੜੀ ਸ਼ਕਤੀ ਕੰਮ ਕਰ ਰਹੀ ਹੈ, ਜਿਹੜੀ ਤਾਕਤ ਕੰਮ ਕਰ ਰਹੀ ਹੈ, ਜਿਹੜੀ ਇਹਨਾਂ ਨੂੰ ਇੱਥੇ ਲੈ ਕੇ ਆਈ ਹੈ, ਉਹਨੂੰ ਅਜੇ ਲੱਭਣਾ ਬਾਕੀ ਹੈ?
ਹਾਂਜੀ, ਬਿਲਕੁਲ। ਜਿੱਦਾਂ US ਦੇ ਵਿੱਚ ਇੰਡਾਈਟਮੈਂਟ ਆਇਆ ਸੀਗਾ, ਜਿੱਥੇ ਗੁਰਪਤਵੰਤ ਸਿੰਘ ਪੰਨੂ ਦੇ ਖਿਲਾਫ ਹੀ ਸਾਜ਼ਿਸ਼ ਰਚੀ ਗਈ ਸੀਗੀ, ਉਹਦੇ ਵਿੱਚ ਤਾਂ ਸਾਫ਼ ਜ਼ਾਹਿਰ ਹੋ ਗਿਆ ਸੀਗਾ ਕਿ ਇਹ ਜਿਹੜੇ ਇੰਡੀਅਨ ਇੰਟੈਲੀਜੈਂਸ ਆ, ਉਹੀ ਇਹ ਕੰਮ ਕਰਾ ਰਹੇ ਆ। ਉਹਦੇ ਵਿੱਚ ਭਾਜੀ ਨਿੱਜਰ ਸੀਗੇ, ਤਿੰਨ ਚਾਰ ਹੋਰ ਵਿਅਕਤੀ ਕੈਨੇਡਾ ਦੇ ਵਿੱਚ, ਉਹਨਾਂ ਦਾ ਵੀ ਜ਼ਿਕਰ ਕੀਤਾ ਗਿਆ ਸੀਗਾ, ਮਿਸਟਰ ਪੰਨੂ ਸੀਗੇ। ਸੋ I think ਉਹ ਜਿਹੜੀ ਸਾਜ਼ਿਸ਼ ਆ ਹਾਲੇ, ਉਹ ਹਾਲੇ ਅਧੂਰੀ ਹੈ, ਜਿਹੜਾ ਉਹਨੂੰ ਓਪਨ ਕਰਨਾ। ਸੋ ਜਿੱਦਾਂ ਜਿੱਦਾਂ ਆਹ ਟ੍ਰਾਇਲ ਚੱਲਣਾ ਆ, ਉਹਦੇ ਵਿੱਚ ਹੋ ਸਕਦਾ ਹੈ ਕਿ ਹੋਰ ਜਿਹੜੀ ਆ ਖੁਲਾਸਾ ਜਿਹੜਾ ਮਿਲੇ ਸਾਰੀ ਦੁਨੀਆ ਨੂੰ ਕਿ ਇੰਡੀਆ ਇੱਥੇ ਕਿੱਦਾਂ ਆਪਰੇਟ ਕਰ ਰਿਹਾ।
ਪਿਛਲੇ ਵਰ੍ਹੇ ਦੇ ਵਿੱਚ ਸਤੰਬਰ ਦੇ ਵਿੱਚ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਇਹਦੇ ਪਿੱਛੇ ਕੋਈ ਨਾ ਕੋਈ ਹੋਰ ਸ਼ਕਤੀ ਹੈ ਜਿਹੜੀ ਕੰਮ ਕਰ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਦੀ ਤਿੰਨਾਂ ਦੀ ਗ੍ਰਿਫਤਾਰੀ ਦੇ ਨਾਲ ਉਹ ਸ਼ਕਤੀ ਹੈ ਜਿਹੜੀ ਉਹਦੇ ਲੂਪਹੋਲ ਖੁੱਲ੍ਹ ਸਕਦੇ ਨੇ?
ਹਾਂਜੀ, ਉਹਨਾਂ ਨੇ ਬੜੀ ਕਲੀਅਰਲੀ ਸਟੇਟ ਕੀਤਾ ਸੀਗਾ ਕਿ ਇਹਦੇ ਪਿੱਛੇ ਇੰਡੀਆ ਦਾ ਹੱਥ ਹੈ, ਲਾਈਕ ਐਜ਼ ਇਨ ਤੇ same thing in the US indictment. ਤੇ I think ਉਹ ਜਿਹੜੀ ਸ਼ਕਤੀ ਆ, ਲਾਈਕ ਜਿਹੜੀ ਹਿੰਦੁਸਤਾਨ ਦੀ ਸਰਕਾਰ ਆ, ਜਿਹੜੇ ਇੱਥੇ ਉਹਨਾਂ ਦੀ ਇੰਟੈਲੀਜੈਂਸ ਆ, ਜਿੱਦਾਂ ਉਹ ਆਪਣੇ ਕੌਂਸਲਸ ਯੂਜ਼ ਕਰਦੇ ਆ, ਐਮਬੈਸੀਜ਼ ਯੂਜ਼ ਕਰਦੇ ਆ, ਉਹਦੇ ਥੱਲੇ ਡਿਪਲੋਮੈਟਿਕ ਗਾਈਜ਼ ਥੱਲੇ ਉਹਨਾਂ ਦੇ ਇੰਟੈਲੀਜੈਂਸ ਆਫੀਸਰਸ ਇੱਥੇ ਆਉਂਦੇ ਆ। ਤੇ ਉਹ ਤਾਂ ਹੁਣ ਸਾਫ਼ ਜ਼ਾਹਿਰ ਵੀ ਹੋ ਗਿਆ ਹੈ ਕਿ ਜਿਹੜੀ ਜਸਟਿਸ ਹੋਗ ਦੀ ਰਿਪੋਰਟ ਆਈ ਆ ਫੋਰਨ ਇੰਟਰਫੀਰੈਂਸ ਦੀ, ਉਹਦੇ ਵਿੱਚ ਇੰਡੀਆ ਨੂੰ ਇੱਕ ਫੋਰਨ ਐਕਟਰ ਗਿਣਿਆ ਗਿਆ ਆ। 2019 ਦੇ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਦਖਲਅੰਦਾਜ਼ੀ ਕੀਤੀ ਹੈ ਫੈਡਰਲ ਇਲੈਕਸ਼ਨ ਦੇ ਵਿੱਚ, ਤੇ ਉਹ ਵੀ ਰਿਪੋਰਟ ਦੇ ਵਿੱਚ ਦਰਜ ਹੈ। ਸੋ I think ਉਹਨਾਂ ਦੀ ਜਿਹੜੀ ਲੈਵਲ, ਜਿਸ ਇਸ ਸ਼ਕਤੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਦਾ ਲੈਵਲ ਆਫ ਆਪਰੇਸ਼ਨ ਹਾਲੇ ਨਹੀਂ ਪਤਾ ਸਾਨੂੰ। ਉਹਦੇ ਕਾਰਨ ਹੀ ਅਸੀਂ ਇੱਕ public inquiry simply and solely on India the demand ਕਰ ਰਹੇ ਹਾਂ।
ਸਰਦਾਰ ਰਿਪੁਦਮਨ ਸਿੰਘ ਮਲਿਕ ਦੇ ਕਤਲ ਨੂੰ ਵੀ ਇਸ ਕਤਲ ਦੇ ਨਾਲ ਜੋੜਦੇ ਹੋ ਤੁਸੀਂ?
ਹਾਂਜੀ, ਉਹ ਹੁਣ ਖੁਲਾਸਾ ਨਿਕਲੂਗਾ। ਲਾਈਕ ਐਜ਼ ਇਨ ਲਾਈਕ ਉਹਨਾਂ ਦੀ ਜਿਹੜਾ ਕਤਲ ਹੈ, ਉਹ ਵੀ ਬੜੀ ਇੱਕ ਸਿਮਿਲਰ ਟਰਮਸ ਥੱਲੇ, ਸਿਮਿਲਰ ਆਪਰੇਸ਼ਨ ਥੱਲੇ ਹੋਇਆ ਹੈ। ਤੇ ਜਿੱਦਾਂ ਹੁਣ ਕੈਨੇਡਾ ਦੀ ਸੁਰੱਖਿਅਤ ਏਜੰਸੀਜ਼ ਨੇ ਵੀ ਤੇ ਨਾਲ ਨਾਲ ਪੁਲਿਸ ਨੇ ਵੀ ਗੱਲ ਕਹੀ ਹੈ ਕਿ ਹੋਰ ਵੀ ਕਈ ਕਤਲ ਜਿਹੜੇ ਆ, ਜਿਹੜੇ ਇਸੇ ਆਪਰੇਸ਼ਨ ਇਸੇ ਤਰੀਕੇ ਨਾਲ ਹੋਏ ਆ, ਉਹਦੇ ਵਿੱਚ ਦੋ ਤਿੰਨ ਜ਼ਿਕਰ ਵੀ ਹੋਏ ਸੀਗੇ, ਪਰ ਹੋ ਸਕਦਾ ਹੈ ਕਿ ਇਹ ਵੀ ਹੋਵੇ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਗੱਲਬਾਤ ਕੀਤੀ ਹੈ। ਅਖੀਰ ਦੇ ਵਿੱਚ ਸਰਕਾਰਾਂ ਨੂੰ ਕੀ ਬੇਨਤੀ ਹੈ ਤੁਹਾਡੀ, ਕਿਉਂਕਿ ਸਿੱਖ ਜਥੇਬੰਦੀਆਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਸਾਰੀਆਂ ਬ੍ਰਿਟਿਸ਼ ਕੋਲੰਬੀਆ ਦੀਆਂ, ਓਨਟਾਰੀਓ ਦੀਆਂ, ਤੇ ਸਪੋਕਸਪਰਸਨ ਨੂੰ ਤੁਸੀਂ ਉਸ ਇਨਕੁਆਇਰੀ ਦੇ ਵਿੱਚ ਰਿਪਰੈਜ਼ੈਂਟ ਵੀ ਕਰ ਰਹੇ ਹੋ। ਅਖੀਰ ਦੇ ਵਿੱਚ ਕੀ ਬੇਨਤੀ?
ਹਾਂਜੀ, ਇਹਦੇ ਵਿੱਚ ਤਾਂ ਇਹ ਹੈ ਕਿ ਜਿੰਨੀਆਂ ਵੀ ਇੱਥੇ ਘੱਟ ਗਿਣਤੀ ਲੋਕ ਆ, ਕੋਈ ਵੀ ਦੇਸ਼ ਦੇ ਆਉਂਦੇ ਆ, ਇੰਡੀਆ ਦੇ ਹੋਣ, ਚਾਈਨਾ ਦੇ ਹੋਣ, ਉਹਨਾਂ ਦੇ ਵਿੱਚੋਂ ਜਿਹੜੀ ਹੁਣ ਇੱਕ ਫੋਰਨ ਇੰਟਰਫੀਰੈਂਸ ਚੱਲ ਰਹੀ ਹੈ, ਉਹਦੇ ਵਿੱਚ ਜਿੰਨਾ ਵੀ ਕੰਮ ਹੋ ਰਿਹਾ, ਉਹ ਤੋਂ ਵੀ ਜ਼ਿਆਦਾ ਹੋਣਾ ਚਾਹੀਦਾ ਹੈ। ਇਹਦੇ ਵਿੱਚ ਫੋਰਨ ਏਜੰਟਸ ਰਜਿਸਟਰੀ ਦੀ ਗੱਲ ਆ। ਇੱਕ ਬਹੁਤ ਵੱਡੀ ਗੱਲ ਸਾਡੇ ਲਈ, ਸਿੱਖਾਂ ਲਈ ਇਹ ਹੈ ਕਿ ਜਿਹੜੀ ਇੰਟੈਲੀਜੈਂਸ ਸ਼ੇਅਰਿੰਗ ਐਗਰੀਮੈਂਟਸ ਇੰਡੀਆ ਦੇ ਨਾਲ ਆ, ਉਹ ਰੱਦ ਕੀਤੀਆਂ ਜਾਣ, ਕਿ ਜੇ ਉਹ ਇੱਥੇ ਆਣ ਕੇ ਇੱਕ ਕੈਨੇਡੀਅਨ ਨਾਗਰਿਕ, ਇੱਕ ਸਿੱਖ ਆਗੂ ਨੂੰ ਇੱਥੇ ਆਣ ਕੇ ਮਾਰ ਸਕਦੇ ਆ, ਤੇ ਜਿਹੜੀ ਇੰਟੈਲੀਜੈਂਸ ਅਸੀਂ ਉਹਨਾਂ ਨੂੰ ਦਿੰਦੇ ਆ, ਉਹ ਵੀ ਉਹਦਾ ਇੱਕ ਹਿੱਸਾ ਹੋਊਗੀ। ਇਹ ਜਿਹੜਾ ਪ੍ਰੈਸ਼ਰ ਹੈ ਤੇ ਨਾਲ ਇੱਕ ਪਬਲਿਕ ਇਨਕੁਆਇਰੀ ਜਿਹੜੀ ਸੋਲਲੀ ਇੰਡੀਆ ਤੇ ਹੋਵੇ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅਸਲ ਦੇ ਵਿੱਚ ਪਤਾ ਹੀ ਉਦੋਂ ਲੱਗਣਾ ਕਿ ਉਹਨਾਂ ਦਾ ਨੈਕਸਸ ਇੱਥੇ ਕਿੰਨਾ ਕੁ ਵੱਡਾ ਆ, ਕਿੰਨਾ ਕੁ ਆਪਰੇਟ ਕਰ ਰਿਹਾ ਹੈ ਤੇ ਕੀ ਕੀ ਉਹ ਇੱਥੇ ਕੰਮ ਕੀਤੇ ਆ ਤੇ ਹਾਂ, ਅੱਗੇ ਕਰਨ ਦੀ ਪਲਾਨਿੰਗ ਉਹਨਾਂ ਦੀ ਹੈ।
ਜੀ, ਬਹੁਤ ਇਹ ਸਨ ਸਰਦਾਰ ਮਨਿੰਦਰ ਸਿੰਘ ਬੋਇਲ, ਜਿਨ੍ਹਾਂ ਦੇ ਆਪਣੇ ਵਿਚਾਰ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਦਖਲ ਅੰਦਾਜ਼ੀ ਨੂੰ ਰੋਕਿਆ ਜਾ ਸਕਦਾ ਹੈ।
ਧੰਨਵਾਦ, ਧੰਨਵਾਦ ਜੀ।
Sanjha TV, ਕੁਲਦੀਪ ਸਿੰਘ।
ਅਦਾਲਤ ਦੇ ਬਾਹਰ ਜਿਉਂ-ਜਿਉਂ ਸਮਾਂ ਵੱਧ ਰਿਹਾ ਹੈ, ਸੰਗਤਾਂ ਦਾ ਠਾਠਾਂ ਮਾਰਦਾ ਜਿਹੜਾ ਇਕੱਠ ਹੈ, ਉਹ ਅਦਾਲਤ ਦੇ ਬਾਹਰ ਹੈ। ਲੋਕਾਂ ਦੇ ਮਨਾਂ 'ਚ ਜਿੱਥੇ ਰੋਹ ਹੈ, ਉੱਥੇ ਇੱਕ ਉਮੀਦ ਵੀ ਜਾਗੀ ਹੈ ਕਿ ਇਸ ਕਤਲ ਦੇ ਪਿੱਛੇ ਕਿਹੜੀ ਸ਼ਕਤੀ, ਕਿਹੜੀ ਤਾਕਤ ਕੰਮ ਕਰ ਰਹੀ ਹੈ। ਉਮੀਦ ਬੱਝ ਗਈ ਹੈ। ਹੋ ਸਕਦਾ ਹੈ ਇਸ ਦੇ ਨਾਲ ਜਿੱਥੇ ਸਰਦਾਰ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਸਾਜ਼ਿਸ਼ ਕਿਹਨੇ ਘੜੀ, ਕਿੰਨੇ ਪੈਸੇ ਨਾਲ ਘੜੀ, ਕੌਣ-ਕੌਣ ਇਹਦੇ ਵਿੱਚ ਸ਼ਾਮਲ ਸੀ, ਇਹ ਪਤਾ ਲੱਗ ਜਾਏਗਾ। ਉਹਦੇ ਨਾਲ ਨਾਲ ਹੋ ਸਕਦਾ ਹੈ ਕਿ ਸਰਦਾਰ ਰਿਪੁਦਮਨ ਸਿੰਘ ਮਲਕ ਦੇ ਕਤਲ ਕੇਸ ਦੀ ਸਾਜ਼ਿਸ਼ ਦਾ ਵੀ ਇਹਦੇ ਨਾਲ ਹੀ ਭਾਂਡਾ ਟੁੱਟ ਜਾਵੇ। ਉਮੀਦ ਕੀਤੀ ਜਾ ਰਹੀ ਹੈ। ਜਿਉਂ ਹੀ ਸਾਰਾ ਕੁਝ ਬਾਹਰ ਆਏਗਾ, ਤੁਹਾਡੇ ਨਾਲ Sanjha TV ਸੱਚ, ਹੱਕ ਤੇ ਇਨਸਾਫ ਦੀ ਗੱਲਬਾਤ ਇਸੇ ਤਰ੍ਹਾਂ ਕਰਦਾ ਰਹੇਗਾ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਾਥ ਦਿੱਤਾ ਹੈ ਤੇ ਆਓ ਵਾਪਸ ਚੱਲਦੇ ਹਾਂ ਸਟੂਡੀਓ ਦੇ ਵਿੱਚ। ਕੁਲਦੀਪ ਸਿੰਘ, Sanjha TV.